ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਸਾਰਿਆਂ ਦਾ? Welcome to Punjabi home vlogs. ਅੱਜ ਦਿਨ ਵਾ ਐਤਵਾਰ ਤੇ ਮੈਂ ਸਵੇਰੇ ਆ ਦਸ ਵਜੇ ਦੇ ਕਰੀਬ ਵੱਜੇ ਆ ਤੇ ਮੈਂ ਛੱਤ ਤੇ ਆ ਗਈ ਆ ਛੱਤ ਦੀ ਸਫਾਈ ਕਰਨ ਵਾਸਤੇ। ਤੁਹਾਨੂੰ ਪਤਾ ਸਿਆਲਾਂ ਦੇ ਵਿੱਚ ਛੱਤ ਦਾ ਕਿੰਨਾ ਜ਼ਿਆਦਾ ਯੂਜ਼ ਹੁੰਦਾ ਵਾ, ਹੈ ਨਾ, ਧੁੱਪ ਦੇ ਵਿੱਚ ਬਹਿਣਾ ਕਰਨਾ, ਤੇ ਛੱਤ ਥੋੜ੍ਹੀ ਗੰਦੀ ਹੋਈ ਸੀ। ਵੈਸੇ ਤਾਂ ਹਫ਼ਤੇ ਪਿੱਛੋਂ ਮੈਂ ਇਹਦੀ ਸਫਾਈ ਕਰ ਦਿੰਦੀ ਹਾਂ ਤੇ ਐਤਕੀ ਥੋੜ੍ਹਾ ਦਿਨ ਜ਼ਿਆਦਾ ਹੋ ਗਏ ਸੀਗੇ ਤੇ ਮੈਂ ਕਿਹਾ ਸਫਾਈ ਕਰਦਾ, ਫਿਰ ਬਹਿਣ ਨੂੰ ਵੀ ਵਧੀਆ ਲੱਗਦਾ ਵਾ। ਧੁੱਪ ਵੀ ਸੋਹਣੀ ਨਿਕਲੀ ਸੀ, ਮੈਂ ਕਿਹਾ ਚਲੋ ਧੁੱਪ ਦਾ ਵੀ ਫਾਇਦਾ ਲੈ ਲਈਏ, ਹੈ ਨਾ। ਤੇ ਉਹੀ ਮੈਂ ਲੈ ਕੇ ਝਾੜੂ ਤੇ ਛੱਤ 'ਤੇ ਆ ਗਈ ਹਾਂ। ਤੇ ਸਾਡੇ ਤੇ ਲਾਗੇ ਇੱਕ ਦਰਖਤ ਵਾ, ਉੱਥੋਂ ਉੱਡ ਉੱਡ ਕੇ ਪੱਤੇ ਇੰਨੇ ਜ਼ਿਆਦਾ ਆਉਂਦੇ ਆ। ਹੁਣ ਪੱਤਝੜ 'ਚ ਤੇ ਛੱਤ ਭਰੀ ਰਹਿੰਦੀ ਸੀਗੀ ਤੇ ਦੂਜੇ ਤੀਜੇ ਦਿਨ ਮੈਨੂੰ ਪੱਤੇ ਇਕੱਠੇ ਕਰਨੇ ਪੈਂਦੇ ਸੀਗੇ, ਸਫਾਈ ਕਰਨੀ ਪੈਂਦੀ ਸੀ। ਤੇ ਹੁਣ ਤਕਰੀਬਨ ਤਕਰੀਬਨ ਪੱਤੇ ਸਾਰੇ ਝੜ ਚੁੱਕੇ ਆ ਤੇ ਥੋੜ੍ਹੇ ਬਹੁਤੇ ਜਿਹੜੇ ਹੁਣ ਝੜੇ ਹੋਏ ਆ, ਮੈਂ ਕਿਹਾ ਚੱਲ ਨਾਲੇ ਜੇ ਘੱਟਾ ਮਿੱਟੀ ਜਿਹੜਾ ਉਹ ਵੀ ਸਾਫ਼ ਹੋ ਜਾਊਗਾ, ਪੱਤੇ ਵੀ ਸਾਫ਼ ਹੋ ਜਾਣਗੇ। ਇਹ ਵਾਣ ਸੀਗਾ ਸਾਡਾ, ਮੰਜਾ ਸੀਗਾ ਛੱਤ 'ਤੇ, ਤੇ ਉਹ ਨਾ ਪਏ ਪਏ ਦਾ ਵਾਣ ਸਾਰਾ ਖਰਾਬ ਹੋ ਗਿਆ ਤੇ ਉਦੋਂ ਉਹ ਸਾਰਾ ਵਾਣ ਵੱਢ ਕੇ ਇੱਕ ਪਾਸੇ ਸੁੱਟਿਆ ਸੀਗਾ ਤੇ ਹੁਣ ਫਿਰ ਤੋਂ ਨਵਾਂ ਲਿਆਵਾਂਗੇ ਵਾਣ ਤੇ ਫਿਰ ਮੰਜਾ ਉਣਾਂਗੇ। ਤੁਹਾਨੂੰ ਪਤਾ ਮੰਜਾ ਜਿਹੜਾ ਵਾ ਕਿੰਨਾ ਕੰਮ ਦਿੰਦਾ ਵਾ, ਹੈ ਨਾ, ਬੈਠਣ ਨੂੰ, ਕਰਨ ਨੂੰ। ਛੱਤ 'ਤੇ ਇੱਕ ਮੰਜਾ ਤੇ ਜ਼ਰੂਰੀ ਹੋਣਾ ਚਾਹੀਦਾ ਵਾ। ਤੇ ਉਹੀ ਵਾਣ ਹੁਣ ਮੈਂ ਇਕੱਠਾ ਕਰਕੇ ਮੈਂ ਕਿਹਾ ਬੋਰੀ 'ਚ ਪਾ ਕੇ ਰੱਖਦਾ, ਫਿਰ ਕੂੜੇ ਵਾਲੇ ਜਦੋਂ ਆਉਣਗੇ ਤੇ ਉਦੋਂ ਆ ਸਟਾ ਦੂੰਗੀ ਮੈਂ। ਤੇ ਉਹੀ ਸਾਰਾ ਵਾਣ ਇਕੱਠਾ ਕਰਕੇ ਬੋਰੀ 'ਚ ਮੈਂ ਪਾ ਲਿਆ ਤੇ ਹੁਣ ਇਹਨੂੰ ਇੱਕ ਪਾਸੇ ਰੱਖ ਕੇ ਤੇ ਫਿਰ ਦੂਜੀ ਸਫਾਈ ਕਰਦੀ ਹਾਂ। ਆਹ ਜਿਹੜੇ ਪੱਤੇ ਆ ਇਹ ਤੇ ਮੈਂ ਜ਼ਿਆਦਾਤਰ ਕੀ ਕਰਦੀ ਹਾਂ, ਆਹ ਸੁੱਕ ਜਾਂਦੇ ਆ ਨਾ, ਤੇ ਇਹਨਾਂ ਨੂੰ ਮੈਂ ਬੋਰੀ 'ਚ ਪਾ ਕੇ ਰੱਖ ਲੈਂਦੀ ਹਾਂ। ਫਿਰ ਜਦੋਂ ਉੱਤੇ ਮੇਰਾ ਚੁੱਲ੍ਹਾ ਵੀ ਹੈਗਾ ਵਾ, ਹੈ ਨਾ, ਸਿਆਲਾਂ 'ਚ ਸਾਗ ਸੂਗ ਸ਼ਲਗਮ ਵਗੈਰਾ ਬਣਾਉਣ ਦੇ ਕੰਮ ਆਉਂਦਾ ਵਾ, ਉਹ ਤੋਂ ਸ਼ਲਗਮ ਸਾਗ ਸੂਗ ਉੱਤੇ ਹੀ ਬਣਾਈਦਾ ਵਾ ਤੇ ਉਦੋਂ ਆ ਪੱਤੇ ਬੜੇ ਕੰਮ ਆਉਂਦੇ ਆ। ਇਹਨਾਂ ਦੇ ਨਾਲ ਝੱਟ ਅੱਗ ਬਲ ਪੈਂਦੀ ਆ ਤੇ ਮੈਂ ਸੁੱਟਦੀ ਨਹੀਂ ਇਹਨਾਂ ਨੂੰ, ਮੈਂ ਬੋਰੀ 'ਚ ਪਾ ਕੇ ਇਕੱਠਿਆਂ ਕਰਕੇ ਰੱਖ ਲੈਂਦੀ ਹਾਂ। ਆਹ ਵੇਖੋ ਤੁਸੀਂ, ਭਾਵੇਂ ਸਫਾਈ ਕਰਦੇ ਰਹੀਏ ਪਰ ਫਿਰ ਵੀ ਪਤਾ ਨਹੀਂ ਕਿੱਥੋਂ ਇੰਨਾ ਮਿੱਟੀ ਘੱਟਾ ਫਿਰ ਜਮ੍ਹਾਂ ਹੋ ਜਾਂਦਾ ਵਾ। ਤੇ ਉਹੀ ਮੈਂ ਹੌਲੀ ਹੌਲੀ ਮੈਂ ਕਿਹਾ ਚੱਲ ਕਰ ਲਾਂ ਤੇ ਥੋੜ੍ਹੀਆਂ ਥੋੜ੍ਹੀਆਂ ਢੇਰੀਆਂ ਬਣਾ ਬਣਾ ਕੇ ਰੱਖ ਲਾਂ। ਥੋੜ੍ਹੀ ਜਿਹੀ ਮਿੱਟੀ ਵੀ ਇੱਕ ਪਾਸੇ ਪਈ, ਇਹ 'ਚ ਕੁਛ ਲਾਵਾਂਗੇ। ਤੇ ਆਹ ਹੁਣ ਥੋੜ੍ਹੀ ਥੋੜ੍ਹੀਆਂ ਢੇਰੀਆਂ ਬਣਾ ਬਣਾ ਕੇ ਮੈਂ ਕਿਹਾ ਰੱਖ ਦੇਵਾਂ ਤੇ ਫਿਰ ਚੁੱਕਣਾ ਸੌਖਾ ਹੋ ਜਾਂਦਾ ਵਾ। ਤੇ ਸੋਈ ਉਹੀ ਉਹੀ ਇਹ ਵੀ ਜ਼ਰੂਰੀ ਕੰਮ ਹੈ ਜਿਹੜਾ ਕਿ ਕਰਨਾ ਪੈਂਦਾ ਵਾ। ਹੁਣ ਮੈਂ ਆਹ ਢੇਰੀਆਂ ਬਣਾ ਲਈਆਂ ਵਾ, ਦੋ ਤਿੰਨ ਢੇਰੀਆਂ, ਤੇ ਹੁਣ ਇਹਨਾਂ ਨੂੰ ਇਕੱਠਿਆਂ ਕਰਕੇ ਬੋਰੀ 'ਚ ਪਾ ਲੂੰਗੀ, ਫਿਰ ਜਦੋਂ ਬਾਲਣ ਵਾਸਤੇ ਕੰਮ ਆ ਜਾਣਗੇ ਮੇਰੇ। ਆਹ ਵਾ ਮੇਰਾ ਛੋਟਾ ਜਿਹਾ ਚੁੱਲ੍ਹਾ, ਇਹਦੀ ਸਫਾਈ ਮੈਂ ਕਿਹਾ ਮਗਰੋਂ ਕਰਦੀ, ਪਹਿਲਾਂ ਮੈਂ ਛੱਤ ਹੂੰਝ ਲਵਾਂ ਸਾਰੀ। ਤੇ ਸੋਈ ਉਹੀ ਬਸ ਨਿੱਕੇ ਨਿੱਕੇ ਘਰ ਦੇ ਕੰਮ, ਤੁਹਾਨੂੰ ਪਤਾ ਹੈ ਨਾ, ਕੋਈ ਨਾ ਕੋਈ ਤੁਰਿਆ ਹੀ ਆਉਂਦਾ ਵਾ ਤੇ ਫਿਰ ਕਰਨੇ ਵੀ ਪੈਂਦੇ ਆ। ਹੁਣ ਹੁਣ ਤੇ ਧੁੱਪਾਂ ਲੱਗਣ ਡਈਆਂ ਵਾ ਤੇ ਮੈਂ ਕਿਹਾ ਹੋ ਜਾਊਗਾ, ਹੈ ਨਾ, ਬਾਅਦ ਵਿੱਚ ਤੁਹਾਨੂੰ ਪਤਾ ਹੀ ਆ, ਆ ਬਸ ਦਸੰਬਰ ਐਂਡ ਤੇ ਜਨਵਰੀ 'ਚ ਜਾ ਕੇ ਪੋਹ ਮਾਘ 'ਚ ਤੇ ਧੁੱਪਾਂ ਵੀ ਨਹੀਂ ਉਹ ਨਿਕਲਦੀਆਂ, ਸਾਰਾ ਦਿਨ ਬੱਦਲ ਵਾਲੀ ਤੇ ਬਸ ਬਿਸਤਰਿਆਂ ਦੇ ਵਿੱਚ, ਰਜਾਈਆਂ ਦੇ ਵਿੱਚ, ਜੁੱਲੀਆਂ 'ਚ ਵੜੇ ਰਹੋ। ਫਿਰ ਬਸ ਆ ਹੁਣ ਥੋੜ੍ਹੇ ਦਿਨ ਧੁੱਪ ਨਿਕਲੀ ਆ ਤੇ ਥੋੜ੍ਹਾ ਜਿਹਾ ਕੰਮ ਕਰਨ ਨੂੰ ਵੀ ਤਾਂ ਵੇਖਿਓ ਤੁਸੀਂ ਇੱਕ ਹਿਸਾਬ ਲਾ ਕੇ ਧੁੱਪੇ ਕੰਮ ਕਰਨ ਨੂੰ ਵੀ ਵਧੀਆ ਰੂਹ ਕਰਦਾ ਵਾ, ਤੇ ਬੱਦਲ ਵਾਲੀ ਹੋਵੇ ਤਾਂ ਉਹ ਹੀ ਨਹੀਂ ਕੋਈ ਜੀਅ ਕਰਦਾ ਕਰਨ ਨੂੰ। ਆਹ ਸੁੱਕੀਆਂ ਚੁਗਾਠਾਂ ਸੀਗੀਆਂ, ਇਹਨਾਂ ਨੂੰ ਮੈਂ ਕਿਹਾ ਚੱਲ ਬਾਲਣ ਦੇ ਕੰਮ ਆਉਣਗੀਆਂ। ਇਹ ਸਾਡੇ ਪੁਰਾਣੀ ਹਵੇਲੀ ਹੁੰਦੀ ਸੀ, ਉੱਥੋਂ ਲੈ ਕੇ ਆਏ ਸੀ ਇਹਦੇ ਪਾਪਾ, ਤੇ ਮੈਂ ਕਿਹਾ ਚੱਲ ਇਹਨਾਂ ਨੂੰ ਮੈਂ ਧੁੱਪੇ ਰੱਖ ਦੇਵਾਂ ਤੇ ਜਦੋਂ ਸਾਗ ਸੂਗ ਬਣਾਵਾਂਗੇ ਹੈ ਨਾ, ਇਹ ਕੰਮ ਆਉਣਗੀਆਂ। ਤੇ ਇਸ ਤਰ੍ਹਾਂ ਹੀ ਬਸ ਵੇਖੋ ਗੱਲਾਂ ਗੱਲਾਂ 'ਚ ਮੇਰੀ ਛੱਤ ਹੁੰਜੀ ਚੱਲੀ ਆ। ਤੇ ਹੁਣ ਮੈਂ ਕਿਹਾ ਚੱਲ ਜਿੰਨੇ ਦਿਨ ਧੁੱਪ ਹੈਗੀ ਆ ਹੈ ਨਾ ਸਾਰਾ, ਕਿਉਂਕਿ ਥੱਲੇ ਸਾਡੇ ਜਿਹੜੇ ਵਿਹੜਾ ਵਾ ਚੜ੍ਹਦੀ ਧੁੱਪ ਆਉਂਦੀ ਆ, ਪਰ ਦਿਨ ਦੇ ਪਰ ਜਿਉਂ ਜਿਉਂ ਦਿਨ ਢਲਦਾ ਵਾ, ਬਾਰਾਂ ਵਜੇ ਤੋਂ ਬਾਅਦ ਫਿਰ ਧੁੱਪ ਬਿਲਕੁਲ ਨਹੀਂ ਆਉਂਦੀ, ਉਦੋਂ ਛੱਤ 'ਤੇ ਹੀ ਚੜ੍ਹਨਾ ਪੈਂਦਾ ਵਾ। ਥੱਲੇ ਠੰਡ ਬੜੀ ਲੱਗਦੀ ਆ ਤੇ ਜ਼ਿਆਦਾਤਰ ਟਾਈਮ ਫਿਰ ਛੱਤ 'ਤੇ ਹੀ ਸਪੈਂਡ ਕਰੀਦਾ ਵਾ। ਇੱਥੇ ਬਹਿ ਕੇ ਸਬਜ਼ੀ ਕੱਟ ਲਾ ਹੈ ਨਾ, ਤੇ ਹੋਰ ਕੰਮ ਕਰ ਲਾ ਨਿੱਕੇ ਨਿੱਕੇ। ਕਈ ਵਾਰ ਸਵੈਟਰ ਛੋਇਆ ਹੁੰਦਾ, ਹਰ ਸਾਲ ਇੱਕ ਸਵੈਟਰ ਲਾ ਲੈਂਦੀ ਹਾਂ। ਸਵੈਟਰ ਆਉਣ ਦੇ ਨਾਲ ਟਾਈਮ ਪਾਸ ਵੀ ਵਧੀਆ ਹੋ ਜਾਂਦਾ ਵਾ ਤੇ ਨਾਲੇ ਚੀਜ਼ ਵੀ ਬਣ ਜਾਂਦੀ ਆ। ਹੁਣ ਪੱਤੇ ਜਿਹੜੇ ਸੀ ਆ ਬੋਰੀ 'ਚ ਪਾ ਪਾ ਮੈਂ ਰੱਖੀ ਜਾਂਦੀ ਹਾਂ। ਫਿਰ ਕੱਲ੍ਹ ਪਰਸੋਂ ਮੇਰਾ ਇਰਾਦਾ ਵਾ ਫਿਰ ਤੋਂ ਬਣਾਵਾਂ ਕੁਛ, ਜਿੱਦਾਂ ਮੂਲੀਆਂ ਵਾਲੇ ਪਰੌਂਠੇ ਵੀ ਉੱਤੇ ਹੀ ਬਣਾ ਲਈਦੇ ਆ। ਚੁੱਲ੍ਹੇ 'ਤੇ ਬਣੀ ਚੀਜ਼ ਬੱਚੇ ਕਹਿੰਦੇ ਮੰਮਾ ਸਵਾਦ ਲੱਗਦੀ ਆ, ਤੇ ਚਲੋ ਮੈਂ ਕਿਹਾ ਸਿਆਲਾਂ 'ਚ ਹੀ ਬਣਦੀ, ਗਰਮੀਆਂ 'ਚ ਤਾਂ ਉਹ ਨਹੀਂ ਚੜ੍ਹਿਆ ਜਾਂਦਾ। ਆਹ ਹੁਣ ਥੋੜ੍ਹੀ ਜਿਹੀ ਮਿੱਟੀ ਪਈ ਸੀ, ਇਹ ਮੈਂ ਕਿਹਾ ਜਿਹੜੀ ਕਿ ਸੁੰਬਰ ਦੇਵਾਂ ਇਹਨੂੰ ਵੀ। ਇਹਦੇ 'ਚ ਮੇਰਾ ਇਰਾਦਾ ਵਾ ਧਨੀਆ ਦੇ ਬੀਜ ਲਿਆ ਕੇ ਉਹ ਸੁੱਟ ਦਿੰਦੀ ਹਾਂ। ਚਲੋ ਹਰ ਘਰ ਦਾ ਤਾਜ਼ਾ ਧਨੀਆ ਜਦੋਂ ਜੀਅ ਕੀਤਾ ਤੋੜ ਕੇ ਤੇ ਪਾ ਲਿਆ। ਇਹਨੂੰ ਰੱਖ ਦਿੰਦੀ ਇੱਕ ਪਾਸੇ ਹੁਣ, ਤੇ ਬਾਕੀ ਚੁੱਲ੍ਹਾ ਹੁਣ ਮੇਰਾ ਸਾਫ਼ ਕਰਨ ਵਾਲਾ ਜਿਹੜਾ ਰਹਿੰਦਾ ਉਹ ਵੀ ਕਰ ਲਵਾਂ ਸਾਫ਼। ਸਾਗ ਬਣਾਇਆ ਸੀਗਾ ਤੇ ਉਹ ਉਸ ਤਰ੍ਹਾਂ ਹੀ ਅਜੇ ਸਵਾਹ ਮੈਂ ਕੱਢੀ ਨਹੀਂ ਸੀ। ਮੈਂ ਕਿਹਾ ਇਕੱਠਾ ਹੀ ਜਦੋਂ ਕਰਨੀ ਛੱਤ ਮੈਂ ਸਾਫ਼, ਤੇ ਉਦੋਂ ਮੈਂ ਨਾਲੇ ਸਵਾਹ ਵੀ ਕੱਢ ਲੂੰਗੀ ਇਹਦੇ ਵਿੱਚੋਂ, ਉਹ ਵੀ ਕੱਢ ਕੇ ਤੇ ਸਾਫ਼ ਕਰ ਲੂੰਗੀ। ਉਹ ਮੈਂ ਹੁਣ ਆ ਗਈ ਹਾਂ ਚੁੱਲ੍ਹੇ ਦੇ ਦੁਆਲੇ। ਚੁੱਲ੍ਹੇ ਦਾ ਤਾਂ ਜ਼ਿਆਦਾ ਯੂਜ਼ ਸਿਆਲਾਂ 'ਚ ਹੀ ਹੁੰਦਾ ਵਾ, ਗਰਮੀਆਂ 'ਚ ਤਾਂ ਘੱਟ ਹੀ ਯੂਜ਼ ਕਰੀਦਾ ਵਾ। ਕਈ ਵਾਰ ਪਾਣੀ ਪੂਣੀ ਵੀ ਗਰਮ ਕਰਨਾ ਹੋਵੇ ਤਾਂ ਇੱਥੇ ਹੀ ਕਰ ਕੁਰ ਲਈਦਾ ਵਾ। ਤੇ ਉਹੀ ਮੈਂ ਕਿਹਾ ਮੈਂ ਚੱਲ ਵਿੱਚੋਂ ਕੱਢ ਕੇ ਨਾ ਸਾਰੀ ਸਵਾਹ ਸੂਹ ਇਹਨੂੰ ਸਾਫ਼ ਕਰ ਲਵਾਂ। ਤੇ ਹੁਣ ਤਾਂ ਗੈਸਾਂ ਦਾ, ਸ਼ਹਿਰਾਂ 'ਚ ਅਸੀਂ ਰਹਿੰਦੇ, ਗੈਸਾਂ 'ਤੇ ਹੀ ਜ਼ਿਆਦਾ ਕੰਮ ਕਰੀਦਾ ਵਾ, ਤੇ ਚੁੱਲ੍ਹੇ ਨੂੰ ਤਾਂ ਬਸ ਸਿਆਲਾਂ ਦੇ ਵਿੱਚ ਹੀ ਇਹ ਕੰਮ 'ਚ ਆਉਂਦਾ ਸਾਡੇ। ਬਾਕੀ ਗਰਮੀਆਂ 'ਚ ਜ਼ਿਆਦਾ ਤੰਦੂਰ ਵੀ ਕਈ ਤੱਕ ਲਾ ਲੈਂਦੇ, ਮੇਰੇ ਕੋਲ ਤੰਦੂਰ ਤਾਂ ਹੈ ਨਹੀਂ ਆ, ਨਿੱਕਾ ਜਿਹਾ ਸੀਮੈਂਟ ਦਾ ਚੁੱਲ੍ਹਾ ਹੀ ਲਿਆ ਸੀ ਜਿਹੜਾ ਮੈਂ। ਆਹ ਪੇਂਟ ਜਿਹਾ ਤੁਸੀਂ ਵੇਖਦੇ ਜੇ, ਮੇਰੇ ਬੇਟੇ ਨੇ ਉਦੋਂ ਰੰਗ ਬਚੇ ਸੀਗੇ ਥੋੜ੍ਹੇ, ਜਦੋਂ ਹੀ ਘਰ ਪੇਂਟ ਕਰਾਇਆ ਸੀ, ਉਹ ਲੈ ਕੇ ਤੇ ਬੈਠਾ ਵਿਹਲਾ, ਟਾਈਮ ਨਹੀਂ ਸੀ ਪਾਸ ਹੁੰਦਾ, ਕੁਛ ਨਾ ਕੁਛ ਤਾਂ ਸ਼ਰਾਰਤ ਕਰਨੀ ਆ। ਫਿਰ ਚੁੱਲ੍ਹਾ ਵੇਖਿਆ ਪੇਂਟ ਕਰਤਾ, ਮੈਂ ਚਲੋ ਕਰਤਾ ਤੇ ਵਧੀਆ ਗੱਲ ਆ। ਆਹ ਇੱਕ ਸੁੱਕੀ ਲੱਕੜ ਬਚੀ ਸੀ, ਮੈਂ ਕਿਹਾ ਇਹਨੂੰ ਪਾਸੇ ਰੱਖ ਲਾਂ, ਫਿਰ ਕੰਮ ਆ ਜੂਗੀ ਜਦੋਂ ਅਸੀਂ ਬਾਲਣਾ ਹੋਊਗਾ ਚੁੱਲ੍ਹਾ। ਤੇ ਇਤਨਾ ਬਸ ਸਾਰਾ ਦਿਨ ਨਿੱਕੇ ਨਿੱਕੇ ਤੁਹਾਨੂੰ ਪਤਾ ਕੰਮ ਘਰਾਂ ਦੇ ਕਈ ਜਮ੍ਹਾਂ ਹੁੰਦੇ ਆ, ਉਹ ਫਿਰ ਕਰਨੇ ਪੈਂਦੇ ਆ। ਆਹ ਮੇਰਾ ਚੁੱਲ੍ਹਾ ਵੀ ਸਾਫ਼ ਹੋ ਗਿਆ ਵਾ, ਮੈਂ ਰੱਖਦਾ ਲੱਕੜ ਵਿੱਚ ਹੀ ਇਹਦੇ। ਇਹ ਬਸ ਹੁਣ ਇਹਨਾਂ ਨੂੰ ਸਵਾਹ ਨੂੰ ਪਾਸੇ ਕਰਕੇ ਤੇ ਫਿਰ ਵੇਖਨੀ ਹੋਰ ਜੇ ਕੁਛ ਰਹਿ ਗਿਆ ਕੰਮ ਤੇ ਉਹ ਵੀ ਕਰ ਲੈਂਦੀ ਹਾਂ।
ਤੇ ਹੁਣ ਮੈਂ ਪੰਛੀਆਂ ਵਾਸਤੇ ਮੈਂ ਹਮੇਸ਼ਾ ਪਾਣੀ ਪਾ ਕੇ ਰੱਖਦੀ ਹਾਂ। ਮੈਂ ਕਿਹਾ ਇਹਨਾਂ 'ਚ ਪਾਣੀ ਪਾ ਦੇਵਾਂ। ਪੰਛੀ ਸਾਡੇ ਆ ਦਰਖਤ ਆ ਨਾ, ਹੁਣ ਤੇ ਚਲੋ ਪੱਤਝੜ ਦਾ ਕਰਕੇ ਤੇ ਪੱਤੇ ਲੱਥ ਗਏ ਸਾਰੇ, ਪਰ ਬੜਾ ਫਿਰ ਵੀ ਪੰਛੀ ਬੜੇ ਆ ਕੇ ਬਹਿੰਦੇ ਆ। ਤੇ ਸੁੱਕੀ ਰੋ ਰੋਟੀਆਂ ਰਾਤ ਦੀਆਂ ਪਈਆਂ ਸੀ, ਮੈਂ ਕਿਹਾ ਚੱਲ ਤੋੜ ਕੇ ਤੇ ਇਹ ਵੀ ਮੈਂ ਬਨੇਰੇ 'ਤੇ ਪਾ ਦਾਂ, ਨਾਲੇ ਪਾਣੀ ਰੱਖਤਾ ਵਾ, ਹੈ ਨਾ। ਇਹਨਾਂ ਵਿਚਾਰਿਆਂ ਦਾ ਵੀ ਸੋਚਣਾ ਪੈਂਦਾ, ਇਹਨਾਂ ਨੇ ਕਿਹੜਾ ਮੂੰਹ ਮੰਗ ਲੈਣਾ। ਤੇ ਇਸ ਤਰ੍ਹਾਂ ਪਾ ਦਈਦੀ ਆ। ਤੇ ਗਾਲੜੀਆਂ ਬੜੀਆਂ ਆਉਂਦੀਆਂ ਵਾ, ਉਹ ਖਾ ਜਾਂਦੀਆਂ ਵਾ ਆਣ ਕੇ। ਫਿਰ ਤੋਤੇ ਬੜੇ ਆਉਂਦੇ ਆ, ਕਾਂ, ਹੋਰ ਵੀ ਪੰਛੀ। ਉਹਨਾਂ ਵਾਸਤੇ ਚਲੋ ਜਿੰਨੇ ਜੋਗੇ ਕਰ ਦਈਦਾ ਵਾ। ਤੇ ਰਾਤ ਦੀ ਰੋਟੀ ਬਚੀ ਹੋਵੇ ਜਾਂ ਮੈਨੂੰ ਸੱਜਰੀ ਵੀ ਪਕਾਉਣੀ ਪਵੇ, ਮੈਂ ਪਕਾ ਕੇ ਤੇ ਰੋਜ਼ ਇਹਨਾਂ ਨੂੰ ਪਾ ਦਿੰਦੀ ਹਾਂ। ਤੇ ਪਿੱਛੇ ਆ ਸਕੂਲ ਆ ਸਾਡੇ, ਸਕੂਲ ਦਾ ਗਰਾਊਂਡ ਆ, ਤੁਹਾਨੂੰ ਉਦੋਂ ਵਿਖਾਇਆ ਸੀ। ਸਪੋਰਟਸਾਂ ਵੀ ਇੱਥੇ ਹੋਈਆਂ ਸੀਗੀਆਂ ਤੇ ਉਹਨਾਂ ਦੀਆਂ ਆਵੇ ਲਕੀਰਾਂ ਜਿਹੀਆਂ ਵੱਜੀਆਂ ਹੋਈਆਂ।